ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੇ ਸ਼ਹਿਰ ਬਟਾਲੇ 'ਚ ਤੇ ਬਹੁਤ ਜ਼ਿਆਦਾ ਬਾਰਿਸ਼ ਹੋਈ। ਕਿੱਥੇ ਕਿੱਥੇ ਬਾਰਿਸ਼ ਹੋਈ ਬਹੁਤ ਜ਼ਿਆਦਾ, ਆਪਣੇ ਤੇ ਬਹੁਤ ਜ਼ਿਆਦਾ ਹੀ ਹੋਈ ਨਾ, ਬਹੁਤ ਜ਼ਿਆਦਾ ਹੀ ਪਾਣੀ ਪਾਣੀ ਹੋ ਗਿਆ ਸੜਕਾਂ ਤੇ। ਤੁਸੀਂ ਵੇਖਿਓ ਵਲੌਗ ਦੇ ਵਿੱਚ। ਜਿੱਦਾਂ ਮੰਮੀ ਡਈ ਹੈ ਸਫਾਈ ਕਰਨ ਨਾ, ਉਦਾਂ ਹੀ ਉਹ ਵੇਖਿਓ, ਉਧਰ ਪਰਲੀ ਸਾਈਡ ਉਹ ਡਈ। ਮੰਮੀ ਥੋੜਾ ਸਾਈਡ ਹੋਇਆ। ਇੱਧਰ ਦੇਖੋ ਯਾਰ। ਕਹਿੰਦੀ ਸਬਸਕ੍ਰਾਈਬ ਕਰੋ, ਮੈਂ ਝਾੜੂ ਲਾਉਣ ਡਈ। ਮੰਮੀ ਅੱਜ ਦੋ ਦੋ ਲੱਗੇ ਸਫਾਈਆਂ ਡੇ ਕਰਨ ਕਾਫੀ ਚਿਰ ਦੇ। ਮੇਰੇ ਪੰਨੀ ਆਪਣੇ ਪੁੱਛੋ ਦਾਦੀ ਨੂੰ।
ਦਾਦੀ ਆਪਣੀ ਜੁੱਤੀ ਕਿੱਥੇ ਆ?
ਮੈਨੂੰ ਪਤਾ ਨਹੀਂ ਤੇਰੀ ਜੁੱਤੀ ਦਾ ਪਤਾ।
ਜੁੱਤੀ ਪੁੱਛਣ ਦੀ, ਕਹਿੰਦੀ ਦਾਦੀ ਮੇਰੀ ਜੁੱਤੀ ਕਿੱਥੇ ਹੈ?
ਇੱਕ ਪਤਾ ਨਹੀਂ ਕਿੱਥੇ ਆ।
ਪਤਾ ਨਹੀਂ। ਨਹੀਂ, ਉਹ ਨਹੀਂ ਪੁੱਤ, ਉਹ ਸੈਂਡਲ ਆ।
ਲੈ।
ਦਾਦੀ ਨੂੰ ਜੁੱਤੀ ਮਿਲ ਦੋ।
ਆਪੇ ਤੈਨੂੰ ਖਾ ਜਾਏਗਾ।
ਕਿਹਦੀ ਦਾਦੀ ਆ?
ਮੇਰੀ ਦਾਦੀ ਹੈ।
ਹਾਂ, ਮੇਰੀ ਆ ਦਾਦੀ, ਮੇਰੀ ਆ।
ਹੈਲੋ।
ਦਾਦੀ, ਤੁਸੀਂ ਮੇਰੇ ਹੋ ਨਾ? ਦਾਦੀ, ਤੁਸੀਂ ਮੇਰੇ ਹੋ ਨਾ? ਆ ਜਾਓ ਮੇਰੇ ਕੋਲ, ਆ ਜਾਓ। ਹਰ ਗੁਣ ਨਾ ਬੁਲਾਇਆ ਕਰੋ, ਹਰ ਗੁਣ ਨਾ ਬੁਲਾਇਆ ਕਰੋ।
ਚੱਲੀਏ?
ਚਲੋ।
ਕੀ ਕੀ ਚਾਹੀਦਾ ਪਹਿਲਾਂ ਦੱਸੋ। ਹਾਂਜੀ।
ਪੀਜ਼ਾ।
ਪੀਜ਼ਾ ਲਿਆਂਦਾ ਹੀ ਨਹੀਂ। ਲਿਆਂਦਾ ਆ, ਲਿਆਂਦਾ ਆ। ਕਹ ਚਾਚੂ ਦਿਓ, ਛੇਤੀ ਕਰੋ, ਕਹ ਟਾਈਮ ਨਹੀਂ ਆ।
ਪੀਜ਼ਾ ਥੋੜੀ ਆ ਇਹਦੇ, ਪੀਜ਼ੇ ਦਾ ਭਰਾ ਵਾ। ਪੀਜ਼ਾ ਥੋੜੀ ਆ।
ਪੀਜ਼ਾ ਵਾ।
ਪੀਜ਼ਾ ਥੋੜੀ ਆ।
ਪੀਜ਼ਾ ਵਾ।
ਨਹੀਂ।
ਦੁਕਾਨ ਤੋਂ ਲੈ ਕੇ ਆਇਆ ਪੀਜ਼ਾ ਵਾ।
ਉਹ ਨਹੀਂ, ਦੁਕਾਨ ਤੇ ਕਿੱਥੋਂ ਲਿਆਂਦਾ ਵਾ? ਤੇ ਉੱਥੋਂ ਲਿਆਂਦਾ ਵਾ ਜਿੱਥੋਂ ਮੇਕਅਪ ਦਾ ਸਮਾਨ ਮਿਲਦਾ।
ਪੀਜ਼ਾ ਵਾ, ਮੈਨੂੰ ਪਤਾ ਵਾ।
ਉਹ ਮੈਨੂੰ ਸਾਰਾ ਪਤਾ ਆ।
ਸਾਰਾ ਪਤਾ ਹੈ।
ਆਹ ਪਤਾ ਤੈਨੂੰ ਸਾਰਾ।
ਖਾ ਲਓ, ਕਹਿੰਦੀ ਪੀਜ਼ਾ ਚਾਹੀਦਾ, ਖਾ ਲਓ ਹੁਣ ਪੀਜ਼ਾ ਖਾ ਲਓ। ਇੰਡੀਆ ਜਿੱਤ ਗਿਆ ਈ ਓ, ਇੰਡੀਆ ਜਿੱਤ ਗਿਆ ਈ ਓਏ। ਵਧਾਈਆਂ ਬਹੁਤ ਬਹੁਤ।
ਵਧਾਈਆਂ ਲੱਖ ਲੱਖ ਸਭ ਇੰਡੀਆ ਵਾਸੀਆਂ ਨੂੰ ਭਾਈ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰਿਆਂ ਨੂੰ।
ਉਹਨੂੰ ਆਇਆ ਪਾਰਸਲ ਤੇ ਇਹਨੂੰ ਲੱਗੇ ਓਪਨ ਕਰਨ ਤੇ ਦੇਖਦੇ ਵਿੱਚੋਂ ਕੀ ਨਿਕਲਦਾ। ਮੈਨੂੰ ਤਾਂ ਇਹ ਪਤਾ ਹੀ ਆ, ਤੇ ਤੁਸੀਂ ਦੇਖਿਓ ਵੀ ਕੀ ਨਿਕਲਦਾ ਹੈ।
ਚਾਰਜਰ। ਆਹ ਰਿਮੋਟ ਆ। ਆਹ ਨਿਕਲ ਆਈ ਆਪਣੀ ਟਰਾਲੀ। ਠੀਕ ਹੈ। ਅੱਛਾ, ਡਾਲਾ ਬਣਿਆ ਆ ਪੂਰਾ ਡਾਲਾ। ਠੀਕ ਹੈ। ਹੋਰ ਲੈ ਵੀ ਆਪਣਾ ਨਿਕਲ ਆਇਆ ਟਰੈਕਟਰ।
ਕਿੰਨਾ ਸੋਹਣਾ ਹੀ।
ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ।
ਤੁਹਾਨੂੰ ਬਹੁਤ ਬਹੁਤ ਜੀ। ਇਹਨੂੰ ਚਲਾ ਕੇ ਵੇਖੀਏ।
ਬਹੁਤ ਵਧੀਆ ਹੀ ਹਨਾ।
ਹਾਂ।
ਜਿੱਦਾਂ ਅਸਲੀ ਦਾ ਹੁੰਦਾ।
ਹੋਰ ਸੈੱਲ ਪਾਈਏ, ਸੈੱਲ ਪੈਣ ਵਾਲੇ ਲੱਗਦਾ ਇਹਦੇ ਵਿੱਚ। ਤੇ ਸਾਰੇ ਜਾਣੇ ਦੱਸਿਓ ਕਿੱਦਾਂ ਲੱਗਾ ਭਲਾ। ਵੇਖੋ ਜੀ, ਇਦਾਂ ਹੁੱਕ ਲੱਗ ਜਾਣੀ, ਇਦਾਂ ਟਰਾਲੀ ਪੈ ਜਾਣੀ ਮਗਰ, ਇਦਾਂ ਇਹਦੇ ਮਗਰ ਟਰਾਲੀ ਪੈ ਜਾਣੀ। ਹੁੱਕ ਹੱਥ ਦਿੱਤੀ ਭਲਾ ਵਿੱਚ ਕਿ ਨਹੀਂ, ਵੇਖਾਂ ਭਲਾ। ਆਹ ਹੁੱਕ ਵੀ ਹੈ ਨੀ। ਟਰਾਲੀ ਰੋਕਣ ਵਾਸਤੇ ਵੀ ਦਿੱਤਾ ਜੀ ਉਹਨੇ ਸਕੰਜਾ ਜਿਹਾ। ਆਹ ਵੇਖੋ ਮੰਮੀ, ਸਕੰਜਾ ਟਰਾਲੀ ਰੋਕਣ ਵਾਸਤੇ ਦਿੱਤਾ।
ਹੂੰ।
ਇਦਾਂ ਇਦਾਂ ਇਹਨੇ ਲੱਗ ਜਾਣਾ ਇਦਾਂ, ਇਹਦੇ 'ਚ ਪਿੰਨ ਫਸ ਜਾ ਕਰਨੀ, ਪਿੰਨਾਂ ਫਸਣੀਆਂ ਇਹਦੇ ਵਿੱਚ ਇਦਾਂ।
ਅੱਛਾ ਅੱਛਾ।
ਇਦਾਂ ਨੂੰ ਟਰਾਲੀ ਰੋਕਣ ਵਾਸਤੇ ਇਦਾਂ ਇਦਾਂ ਰੱਖਣੀ ਟਰਾਲੀ ਜਿੱਥੇ ਪਿੰਨ ਫਸ ਜਾਣੀ ਆ ਇਹਦੇ ਵਿੱਚ। ਵਧੀਆ, ਸਹੀ ਹੈ ਚੀਜ਼ ਤੇ ਉਦਾਂ ਵਧੀਆ ਦਿੱਤੀ ਹੈ, ਬਹੁਤ ਵਧੀਆ। ਓਕੇ, ਲੈ ਵੀ ਚਲਾ ਕੇ ਨਾ ਵੇਖੀਏ, ਇਹਦੇ ਸੈੱਲ ਪਾਈਏ ਸੈੱਲ ਇਹਦੀ ਤੇ ਚਾਰਜਿੰਗ ਸੱਚ ਆਹ ਚਾਰਜਿੰਗ ਲੱਗਦਾ ਇਧਰੋਂ ਆਹ ਨਿਕਲ ਕੇ ਤੇ ਆਹ ਸੈੱਲ ਚਾਰਜਰ ਹੁੰਦਾ ਜਿਹੜਾ, ਆਹ ਚਾਰਜਿੰਗ ਲੱਗਦਾ ਸੈੱਲ। ਬਸ ਇਹਨੇ ਫਿਰ ਲੁਕਣਾ ਕਿੱਦਾਂ, ਇਹਨੇ ਲੁਕਣਾ ਇਦਾਂ।
ਵਿੱਚ ਫੋਮ ਜਿਹੀ ਬੜੀ ਪਾਈ ਮੈਂ।
ਹੈਂ?
ਬੜਾ ਭਰਿਆ ਮੈਂ ਫੋਮ ਨਾਲ।
ਫੋਮ ਨਾਲ ਉਹ ਤਾਂ ਭਰਿਆ ਹੁੰਦਾ ਨਾ, ਟੁੱਟਾ ਨਾ ਨਿਕਲੇ ਕਦੇ।
ਅੱਛਾ।
ਟੁੱਟ ਨਾ ਜਾਵੇ ਕਦੇ।
ਹੂੰ।
ਤਾਂ ਕਰਕੇ ਆਹ ਟਾਇਰ ਇਹ ਗੱਲਾਂ। ਇਹਨੂੰ ਚਲਾ ਕੇ ਵੇਖੀ ਮੈਂ। ਮੈਂ ਟਰਾਲੀ ਪਾਈ।
ਵਧੀਆ ਹਨਾ।
ਇੱਥੇ ਟਾਇਲਾਂ ਟੁੱਟਣੀਆਂ ਵਾ ਨਾ, ਤਾਂ ਨਹੀਂ ਜੁੜਦਾ। ਠੀਕ ਹੈ, ਚੱਲਦਾ ਹੈ ਵਧੀਆ। ਕਰੋ ਚੈੱਕ ਮਿੱਤਰੋ ਆਪਣਾ ਟਰੈਕਟਰ। ਆਹ ਅਗਲਾ ਟਾਇਰ ਨਾ ਤਾਂ ਸਲਿੱਪ ਕਰਦਾ ਕਿਉਂਕਿ ਟਾਇਲਾਂ ਆ ਨਾ। ਆਏ ਜਾਨ ਤੇ ਹੈਗੀ ਉਹਦਾ ਟਰੈਕਟਰ ਤੇ। ਲੈ ਵੀ ਇੱਥੇ ਘੁੰਮਦਾ ਕਿ ਨਹੀਂ? ਕਿਉਂ ਇੱਥੇ ਟਾਇਰ ਘੁੰਮਦਾ ਕਿ ਨਹੀਂ? ਵਧੀਆ। ਕਰੋ ਚੈੱਕ। ਮੁੜਦਾ ਵੀ ਆ ਵੀ ਚੱਕੇ, ਐ ਨੂੰ ਕਰ ਲੋ, ਐ ਨੂੰ ਕਰ ਲੋ। ਬਾਰਿਸ਼ ਕਰੋ ਚੈੱਕ ਤੁਸੀਂ ਹੁਣ। ਮੀਂਹ ਫੇਰ ਅੱਤ ਦਾ। ਜਦੋਂ ਜਾਣ ਦਾ ਸੋਚੀਦਾ ਵੀ ਘਰੇ ਚੱਲੀਏ ਵੀ, ਤੇ ਉਦੋਂ ਹੀ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ। ਹੁਣ ਫੇਰ ਵੇਖੋ, ਬਹੁਤ ਅੱਤ ਹੋਣ ਡਈ ਮੀਂਹ ਵਾਲੀ ਤੇ।
ਆਹਾ ਹਾ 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 ਹਾ, ਆਹ ਕੀ ਬਣ ਡਿਆ ਆ। ਬਟਾਲੇ ਚੰਗਾ ਮੀਂਹ ਪਿਆ ਆਪਣੇ ਤੇ,
ਇੱਕਦਮ ਹੀ ਆ।
ਬਹੁਤ ਤੇਜ਼ ਆਇਆ ਮੀਂਹ। ਹਾਂ, ਬੜਾ ਬੜਾ ਆਇਆ ਤੇਜ਼ ਆਇਆ। ਪਾਣੀ ਦਾ ਫਲੋ ਚੈੱਕ ਕਰੋ ਤੁਸੀਂ ਕਿੰਨਾ ਤੇਜ਼ ਜੇ, ਕਿਉਂ ਪਾਣੀ ਬਹੁਤ ਜ਼ਿਆਦਾ ਹੈ। ਤੇ ਮੈਂ ਕਹਿੰਦਾ ਵੀ ਜੇ ਲਗਾਤਾਰ ਦੋ ਤਿੰਨ, ਹੌਲੀ ਹੌਲੀ ਹੌਲੀ, ਨਿਆਣੇ ਕਿੰਨੀ ਤੇਜ਼ ਚਲਾਉਂਦੇ ਸੀ ਮੋਟਰਸਾਈਕਲ। ਪਾਣੀ ਪਤਾ ਨੀ ਕਿੱਥੋਂ ਆਉਂਦਾ, ਪਾਣੀ ਭਰਿਆ ਹੀ ਬੜਾ ਅੱਗੇ। ਉਹ ਕੀ ਬਣ ਡਿਆ ਇਧਰ ਆਹ ਹਿਸਾਬ ਕਿਤਾਬ ਆ, ਧਿਆਨ ਨਾਲ। ਆਹੋ ਪਤਾ ਮੈਨੂੰ। ਓਏ ਹੋਏ ਹੋਏ ਹੋਏ, ਆਹ ਕੀ ਬਣ ਡਿਆ ਵਾ।
ਹਾਂ, ਸਾਡੀ ਗਲੀ 'ਚ ਵੀ ਕਿੰਨਾ ਪਾਣੀ ਹੋਇਆ।
ਗਲੀ ਦੇ ਪਾਣੀ
ਹਾਂ, ਬੁਰਾ ਹਾਲ ਹੋ ਗਿਆ ਉੱਥੇ ਵੀ।
ਪਾਣੀ ਆ ਯਾਰ, ਇਹ ਕੀ ਬਣ ਡਿਆ? ਓਵਰਫਲੋ ਹੋ ਗਿਆ ਕੰਮ, ਕੀ ਚੱਕਰ ਆ?
ਪਤਾ ਹੀ ਨਹੀਂ ਹੈ। ਆਹੋ, ਪਰ ਇੰਨਾ
ਇੰਨਾ ਪਾਣੀ ਕਿੱਥੋਂ ਆ ਗਿਆ? ਆਹ ਜਿਹੜੀ ਉੱਚੀ ਗਲੀ, ਜਿਹੜੀ ਸਾਡੀ ਚਰਚ ਵਾਲੀ ਗਲੀ ਉੱਚੀ, ਸਾਰੀ ਭਰ ਗਈ ਪਾਣੀ ਨਾਲ, ਪਾਣੀ ਪਾਣੀ। ਉਧਰ ਜਗਜੀਤ ਸੁਨਿਆਰੇ ਦੀ ਗਲੀ 'ਚ ਪਤਾ ਸਾਡੀ ਬਾਜੀ ਲੱਗੀ ਪੈਣ, ਇਹਨੇ ਸਾਰੀ ਐਕਟਿਵਾ ਭਿੱਜ ਗਈਆਂ ਇਹਨੇ, ਹਿਸਾਬ ਨਾਲ ਬੁਰਾ ਹਾਲ ਪਾਣੀ ਨਾਲ ਬਹੁਤ।
ਸਾਰੇ
ਹਰਗੁਣ ਦੀ ਟੈਨਸ਼ਨ ਪਈ, ਹਰਗੁਣ ਗਈ ਦਾਦੇ ਆਪਣੇ ਨਾਲ ਹੈ।
ਉਹ ਵੀ ਆਂਦੀ ਜਾਣਾ ਜਾਣਾ ਵਾ ਤੇ
ਆਹੋ ਚੱਲ ਉਹਨੂੰ।
ਕਿੰਨੇ ਕੁ ਵਜੇ ਗਏ ਆ?
ਹਾਂ।
ਮੀਂਹ ਲੱਥਣ ਤੋਂ ਪਹਿਲਾਂ ਅਜੇ ਗਏ ਆ ਥੋੜਾ ਜਿਹਾ।
ਭੇਜ ਗਏ ਹੋਣੇ ਅਜੇ ਨਾਲ।
ਨਹੀਂ, ਉਹ ਭਲਾ ਕੀ ਕਰਦੇ ਨੀ, ਦਾਦਾ ਮਜ਼ਾ ਆਉਂਦਾ ਈ, ਦਾਦਾ ਮਜ਼ਾ ਆਉਂਦਾ ਈ ਹੈ।
ਨਾਲ
ਕਿਰਨ ਘਰ ਵਾ। ਮੈਂ ਵੀਡੀਓ ਕਾਲ ਕੀਤੀ ਸੀ।
ਚੱਲ ਇਹ ਆ ਵੀ ਚੱਲ ਠੀਕ ਹੈ। ਅੱਛਾ
ਵੀਡੀਓ ਕਿਰਨ ਘਰ ਵਾ। ਨਾਲੇ ਉਹ ਵਿਖਾਇਆ ਡੈਡੀ ਤੇਰੇ ਨੂੰ ਸਾਰਾ ਵੀਡੀਓ ਕਾਲ ਤੇ।
ਚਲੋ ਸਾਈਡ ਤੇ ਹੀ ਆ। ਫਿਰ ਮੈਂ ਕੋਠੇ ਪੌੜੀ ਲਿਆਵਾਂ, ਕੋਠੇ ਤੋਂ ਕੱਢ ਦਈਏ ਵਿੱਚੋਂ ਪਾਣੀ ਜਿਹੜਾ ਮਿਆਨੀ 'ਚ ਜ਼ਿਆਦਾ ਹੈ।
ਪਰ ਉਹ ਫੇਰ ਆਈ ਜਾਂਦਾ ਨਾ ਉੱਤੋਂ।
ਉਹ ਗੁਰੂਆ ਇੱਥੋਂ ਲੀਕ ਹੋ ਜਾਣਾ ਜੇ ਇੱਥੋਂ ਆਹ ਨੁੱਕਰ ਜਿਹੀ 'ਚ ਪਾਣੀ ਆਇਆ ਨੂੰ ਆਇਆ ਨਾ ਬਾਹਰ।
ਤੇ
ਕਿੱਥੋਂ ਆਇਆ? ਕਿੱਥੋਂ ਆਇਆ?
ਗਿੱਲੀ ਹੋ ਗਈ।
ਕਿੱਥੋਂ ਆਇਆ ਸੀ? ਕਿੱਥੇ ਗਿਆ ਸੀ? ਕਿੱਥੇ ਗਿਆ? ਮੈਨੂੰ ਦੱਸ ਸਹੀ, ਕਿੱਥੇ ਗਿਆ ਸੀ ਪੁੱਤ? ਕਿੱਥੇ ਹੈ?
ਮੈਂ ਬੈਠ ਗਿਆ। ਬੈਠ।
ਨਹੀਂ ਨਹੀਂ ਕੀਤੀ। ਕਿੰਨਾ ਕੁ ਮਜ਼ਾ ਆਇਆ?
ਮੈਂ ਪਾੜ ਮਾਰਿਆ। ਨਹੀਂ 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 ਕੀਤੀ।
ਨਹੀਂ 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 ਕੀਤੀ, ਪੈਰ ਹੀ ਮਾਰਿਆ ਕੱਲਾ। ਅੱਛਾ ਚਲੋ ਕੋਈ ਗੱਲ ਨਹੀਂ, ਕੋਈ ਨਹੀਂ। ਨਹੀਂ ਰੋਈਦਾ ਥੋੜੀ ਆ। ਕੀ ਹੋਇਆ ਸੀ? ਐ
ਕਿੰਨੀ ਵਾਰੀ ਕੱਪੜੇ ਇਹਦੇ ਰੋਜ਼ ਦਿਹਾੜੀ। ਚੱਲ ਹੁਣ ਬਸ ਕਰ ਦੇ।
ਚੱਲ ਚੱਲ ਆ ਲਿਆਂਦਾ ਖੋਲ ਕੇ ਵੇ, ਵਧੀਆ ਹੈ।
ਕਿੰਨਾ ਵਧੀਆ ਪੈਕ ਕੀਤਾ ਨਾ।
ਹਾਂ, ਇਹ ਮੈਂ ਹੁਣ ਪੈਕ ਕੀਤਾ ਤਾਂ ਫੋਮ ਫਾਰਮ 'ਚ ਇਦਾਂ ਪੈਕ ਆਇਆ, ਇਦਾਂ ਹੀ ਦੁਪਹਿਰੇ ਮੈਂ ਚਲਾਇਆ ਨਾ, ਇਦਾਂ ਪੈਕ ਹੋਇਆ ਹੋ ਕੇ ਆਇਆ, ਬੜਾ ਵਧੀਆ। ਸਹੀ, ਪਰ ਹੈ ਨਿੱਕਾ ਜਿਹਾ ਹੀ, ਵੇਖਣ ਨੂੰ ਬੜਾ ਵੱਡਾ ਲੱਗਦਾ ਹੈ ਮੈਨੂੰ, ਪਰ ਆਇਆ ਨਿੱਕਾ ਜਿਹਾ ਹੀ ਆ।
ਇਸ ਤਰ੍ਹਾਂ।
ਹਾਂ ਓਏ, ਸਹੀ ਹੈ ਨਾ? ਲੈ ਉਹ ਪਰਲੇ ਨਾਲ ਪਰਨਾ ਮੁੜਨਾ, ਉਹਦੇ ਨਾਲ ਪਰਲੇ ਨਾਲ ਮੁੜਨਾ ਹੈ।
ਮੁੜਦਾ।
ਹਾਂ ਹਾਂ, ਸਹੀ ਗੱਲ ਹੈ। ਲੈ ਇਹਦੇ ਵਿੱਚ।
ਨਹੀਂ ਵਾਲਾ ਪਹਿਲਾਂ ਵੇਖੋ ਟਰਾਲੀ।
ਨਹੀਂ ਨਹੀਂ ਨਹੀਂ, ਉਹ ਟਰਾਲੀ ਡਿੱਗਣ ਵਾਲੀ, ਡਿੱਗਣ ਵਾਲੀ। ਰੁਕ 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 ਰੁਕ, ਹਲਾਈ ਨਾ, ਹਲਾਈ ਨਾ, ਹਲਾਈ ਨਾ ਮਸਾ ਵੀ। ਚੱਲ, ਰਮਾਨ ਨਾਲ ਲਈ ਫਿਰਦਾ, ਗੱਲ ਹੀ ਕੋਈ ਨਹੀਂ ਇਹਦੇ, ਹਨਾ। ਲੈ ਰੁਕ ਜਾ ਭਲਾ ਸੰਦੀਪ, ਰੁਕ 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 ਰੁਕ। ਇਹਨੂੰ ਦੁੱਧ ਨਹੀਂ ਤੇ ਵੱਡਾ ਪਤੀਲਾ ਰੱਖਦਾ ਵਾਲਾ ਹੌਲੀ ਜਿਹੀ ਨਾਲ। ਚੱਲ, ਉਹ ਤੇਰੀ ਭਲੀ ਹੋ ਜੇ, ਲੈ ਗਿਆ ਖਿੱਚ ਕੇ ਕਿ ਬਸ ਹੁਣ ਫੜੀ ਨਾ, ਫੜੀ ਨਾ, ਖਾਪ ਹੋ ਜਾਣਾ ਈ। ਸੋਹਣਾ ਹੈ ਪੁੱਤ, ਇਹ ਕੀ ਆ? ਚਲੋ ਕੋਈ ਨਹੀਂ, ਕਰਨ ਦੇ ਨੱਪੋ, ਚਲੋ ਚਾਓ। ਇਹਨੂੰ ਪਤਾ, ਇਹਨੂੰ ਨਹੀਂ ਛੇੜਨਾ, ਇਹਨੂੰ ਛੇੜੋ। ਐ ਕਰੋ, ਇਹਨੂੰ ਕੱਲੇ ਨੂੰ ਗਾਂਹ ਨੂੰ। ਹਾਂ, ਹਰ ਗੱਲ ਚਲਾਉਂਦੀ ਓਏ, ਚੱਲਦਾ ਆ। ਸਾਰੇ ਜਾਣੇ ਨੇ ਟਰਾਲੀ ਦਾ ਤੇ ਟਰੈਕਟਰ ਦਾ ਰੇਟ ਪੁੱਛਣਾ ਆ। ਇਹ ਆਇਆ ਵਾ 12,500 ਦਾ ਟਰਾਲੀ ਤੇ ਟਰੈਕਟਰ। ਤੁਸੀਂ ਯਕੀਨ ਨਹੀਂ ਮੰਨਣਾ, ਪਰ ਆਇਆ 12,500 ਦਾ ਆ। ਇਹ ਟਰੈਕਟਰ ਜਿਹੜਾ 3 ਕਿਲੋ ਭਾਰ ਖਿੱਚ ਲੈਂਦਾ ਹੈ।